ਲੁਕਾਉਣ ਨੂੰ ਕੀ ਆਈ ਚੋਰੀ ਦੇ?
ਉਹ ਕੱਟੀ ਲੈਤੀ ਅਸੀਂ ਉਹਦੇ।
ਓਏ ਮੁੱਲ ਲਿਆ ਉਹ ਤੋਂ ਵੀ ਬਾਬੇ।
ਉਹ ਵੀ ਦੇਖ ਲੈ ਉਰੇ ਆ ਉੱਤਰ ਕੇ। ਤੈਨੂੰ ਕੱਟੀ ਆ, ਉਹ ਬੈਠੀ ਆ।
ਆ ਖੜੀ ਆ, ਇੱਧਰ ਖੜੀ ਆ।
ਇਹਦਾ ਕਹਿੰਦਾ ਯਾਰ ਇਹਨਾਂ ਦਾ ਮੁੰਡੇ ਨਹੀਂ ਹੈਗਾ, ਤੂੰ ਉਹਨਾਂ ਦਾ ਬਣਾਉਣਾ।
ਝੂਠ ਬੋਲ
ਗੱਲ ਕਰ ਓਏ, ਤੇਰੇ ਪਿਓ ਨਾਲ ਗੱਲ ਕਰਾ ਫੋਨ ਤੇ।
ਨੰਬਰ ਨਹੀਂ ਹੈਗਾ, ਘਰੇ ਪਿਆ ਮੇਰਾ ਫੋਨ।
ਮੈਂ ਯਾਦ
ਤੇਰੇ ਵਾਲੇ ਲਾ ਲਾ, ਤੇਰਾ ਨੰਬਰ ਯਾਦ ਹੋਊ।
ਤੇਰਾ ਨੰਬਰ ਯਾਦ ਨਹੀਂ ਤੇਰੇ?
ਤੁਸੀਂ ਯਾਰ ਜੱਗੇ ਨੂੰ ਲਾਓ।
ਆ ਜੱਗੇ।
ਆ ਗਿਆ ਜੱਗੇ ਦਾ ਫੋਨ।
ਹਾਂ, ਪਾਉਣਾ ਅੱਜ ਬਾਕੀ ਨਾ ਕਰੀਂ ਗੱਲ।
ਆ ਗੱਲ ਕਰੀ ਮੈਂ ਇਹਦੇ ਨਾਲ, ਉਹਦਾ ਘਰੋਂ ਨਿਬੜ ਗਿਆ।
ਹੈਂਡ ਫ੍ਰੀ ਕਰੀਂ।
ਲੈ।
ਹੈਂਡ ਫ੍ਰੀ ਕਰ ਲਾ।
ਜੱਗੇ।
ਹੈਂਡ ਫ੍ਰੀ ਕਰ ਲਾ।
ਕਰ, ਆ ਜਾ ਉਰੀ ਆ ਜਾ। ਆ ਗੱਲ ਕਰੀਏ ਜਵਾਕ ਜੇ ਨਾਲ।
ਚੋਟੀ ਕਢਾ ਕੇ ਜਾ।
ਵੀਡੀਓ ਕਾਲ ਨਹੀਂ ਬਣਾਇਆ, ਕੰਨ ਨਾਲ ਲਾ।
ਹੈਂਡ ਫ੍ਰੀ ਕਰ ਲਾ।
ਕਰ ਦੋ ਨਾ ਹੈਂਡ।
ਜਾਊਂਗਾ।
ਜੱਗੇ ਦਾ ਤੇਰਾ ਨਾਂ ਤਾਂ ਮੈਂ ਕਰਨਾ।
ਤੇਰਾ ਨਾਂ ਤਾਂ ਰੱਖ ਤੇਰਾ।
ਆਉਂਦਾ ਉਰੀ, ਉਰੀ ਆਉਂਦਾ। ਕਿਉਂ ਡਰਦਾ? ਜਮਾ ਬੇਫਿਕਰ ਹੋ ਕੇ ਬਹਿ, ਰੋਣਾ ਤੂੰ। ਤੈਨੂੰ ਕੱਟੀਆਂ ਦਾ ਢੇਰ ਲਾ ਦਾਂਗੇ, ਤੂੰ ਗੱਲ ਕੱਟੀ ਦਾ ਲੈ ਜਾ, ਕੱਟੀ ਦਾ ਲੈ ਜਾ, ਪੈਸੇ ਦੇ ਜਾ, ਕੱਟੀ ਲੈ ਜਾ।
ਮੈਂ ਲੈ ਕੇ ਜਾਣਾ ਉਹਦੇ।
ਪੈਸੇ ਤਾਂ ਦੇ ਦੇ ਫਿਰ।
ਸਾਨੂੰ ਦਿੰਦੇ ਨਹੀਂ ਉਹ ਤਾਂ ਕਹਿੰਦੇ।
ਫੜ ਕੇ ਲਿਆਓਗੇ ਆਪਦੇ ਪੈਸੇ ਵਿੱਚ ਦੋ।
ਉਹ ਤਾਂ ਮਸ਼ੀਨ ਲੈਣੀ ਨਾ।
ਉਹਦਾ ਕਹਿੰਦਾ ਮਸ਼ੀਨ।
ਲੈ ਤੈਨੂੰ ਕੋਈ ਮਸ਼ੀਨ ਆ।
ਉਹ ਤਾਂ ਬਾਗੇ ਬੱਚ ਤੇ।
ਗਏ ਕੋਈ ਨਹੀਂ।
ਤੇਰੀ ਮੰਮੀ ਤੇ ਤੇਰਾ ਭਾਈ ਵਗ ਗਿਆ। ਤੇਰਾ ਭਾਈ ਆ ਉਹ?
ਨਾ ਨਾ, ਇਹਦਾ ਭਾਈ ਕਿੱਥੇ, ਤਾਂ ਕੱਲੇ ਹੀ ਹੈ। ਇਹਦਾ ਗਵਾਂਢੀਆਂ ਦਾ ਹੈ।
ਵਾਂਢੀਆਂ ਦਾ ਕਿਹਦਾ?
ਲੈ, ਉਹਦਾ
ਕਹਿੰਦਾ ਕਾਕ ਦਾ।
ਕਿਹਦਾ?
ਕਾਕ ਦਾ। ਉਹਨਾਂ ਨੂੰ ਕਾਕ
ਕਹਿੰਦਾ ਕੰਨਾ ਜਵਾਕ ਜਮਾ ਸਿਰੇ ਦਾ।
ਕੀ ਹੈ ਨਾ?
ਕਾਕ।
ਉਹਦਾ ਕਹਿੰਦਾ ਵਿਕਰ ਮੇਰਾ ਨਾਂ ਉਹਦਾ।
ਵਿਕਰ ਆ।
ਬਿੱਕਰ ਬੁੱਕਰ ਨਹੀਂ ਹੈਗਾ, ਬਿੱਕਰ ਤਾਂ ਮੈਂਬਰ ਹੈਗਾ।
ਮੈਂਬਰ ਕਿਉਂ ਆ?
ਉਹਦਾ ਕਹਿੰਦਾ ਵਿਕਰ, ਕਹਿੰਦਾ ਮੇਰਾ ਮੁੰਡਾ ਉਹ।
ਕੀ ਕਹਿੰਦਾ ਬਿੰਨੂ ਇਹ? ਬਿੰਨੂ।
ਇਹ ਤਾਂ ਖੁੱਲੀ ਦੇਣ ਸੀ ਆਪਣੀ 2000 ਦੀ ਤਾਂ ਕੰਜਰ ਦੇ।
ਪਿਛਲੀ ਆ।
2000 ਦੀ ਤਾਂ।
ਮੈਂ ਖੋਲੀ ਦੇ ਸੀ ਪੁੱਤ ਤੈਨੇ 2000 ਦੀ ਦਾ।
ਬਸ ਫਿਰ ਬੰਨ ਲਓ।
ਆ ਤਾਂ ਹੋਰ ਹੀ ਪੰਗਾ ਖੜ੍ਹਾ ਕਰਤਾ ਇਹ। ਹੈਂ?
ਹਾਂ।
ਹਾਂ ਓਏ।
ਤੇਰਾ ਨੰਬਰ ਦੀ
ਸਾਡੇ ਤਾਂ ਮੁੰਡੇ ਨਹੀਂ ਹੈਗਾ, ਪੰਗਾ ਖੜ੍ਹਾ ਕਰੇ।
ਕਿੰਨਾ ਨੰਬਰ ਆ ਬਾਹਰ ਜਿਹੜਾ?
ਘਰ ਦੇ ਨਹੀਂ ਕਹਿੰਦੇ ਤੈਨੂੰ। ਹਾਂ।
ਹੈਗਾ, ਮੇਰੀ ਗੱਲ ਸੁਣ।
ਤੇਰਾ ਮਾਂ ਤੇ ਤੇਰਾ ਪਿਓ ਤਾਂ ਕਹਿੰਦੇ ਸਾਡਾ ਮੁੰਡਾ ਨਹੀਂ ਯਾਰ, ਧੱਕਾ ਨਾ ਕਰ।
ਬੈਠਾ ਤੂੰ ਦੇਖ ਲੈ।
ਧੱਕਾ ਕਰ।
ਉਹ ਮਸ਼ੀਨ ਦਾ ਹੱਥ ਨੇ ਨਵੀਂ ਲਿਆਉਣੀ।
2000 ਫੜਾ ਦੇ ਮੈਨੂੰ, ਮੈਂ ਮੁੜ ਕੇ 2000 ਤੋਂ।
ਉਹ 2000 ਕਹੀਂ ਉਹਨਾਂ ਨੇ ਭੇਜਿਆ ਕਿ ਸਾਡੇ ਘਰ ਆ ਕੇ ਲੈ ਲਿਆ।
ਦੇ ਦੇ
2000 ਕਰੇ ਕਾਕੂ ਨੇ ਮੇਰੇ ਕੋਲ ਨਹੀਂ ਇੱਦਾਂ।
1500 ਰੁਪਏ ਦੇ ਕੇ ਆਏ ਬਾਈ ਅਸੀਂ।
2000 ਤੁਸੀਂ ਦੋ।
1500 ਰੁਪਏ ਦੇ ਕੇ ਆਏ ਉੱਥੇ ਕੱਪ ਮਾਰ।
ਬਸ ਤੁਸੀਂ ਕੁਝ ਨਹੀਂ ਦੇਖਿਆ, ਝੂਠ ਬੋਲਦਾ ਸਰ।
ਐ ਕਰ, ਪੂਰੀ ਗੱਲ ਸੁਣ ਲੈ। ਤੇਰੀ ਮੰਮੀ ਤੇ ਤੇਰੇ ਪਾਪੇ ਕੋਲੇ ਆਵਾਜ਼ ਉਹਨਾਂ ਨੇ ਕਹੇ ਵੀ ਦੇ ਕੇ ਨਹੀਂ ਗਏ ਪੈਸੇ, ਉਰੇ ਆ ਜੀਂ ਦੁਬਾਰਾ।
ਹਾਂ, ਦੁਬਾਰੇ ਆ ਜੀ।
ਆ ਬੈਠੇ।
ਮੈਨੂੰ ਤਾਂ ਗੱਡੀ ਉਹ ਚੜਾ ਲਓ ਤੁਸੀਂ ਪਹਿਲੇ ਕਹਿ।
ਹੁਣ ਕਿਹੜਾ ਰੋਕ ਲਏਗਾ ਤੂੰ ਗੱਡੀ ਦਾ? ਹੁਣ ਕਿਹੜਾ ਰੋਕ ਲਏਗਾ ਤੂੰ ਜੇ ਗੱਡੀ ਆ ਗਈ?
ਰੋਕ ਲੂੰ ਮੈਂ, ਨਾ ਨਹੀਂ।
ਆਪ ਚੜ੍ਹ ਤੂੰ ਇਹ ਗੱਡੀ 'ਚ।
ਚੱਕ ਕੇ ਗੱਡੀ ਤੇ ਐ ਤੂੰ ਬਾਹਰ।
ਨਾ ਮਗਰ ਵਗ ਜਾਏਗਾ ਅਨੂਪਗੜ੍ਹ।
ਹਾਂ, ਬਾਗ ਯੂਪੀ ਚ ਜਾਊ, ਯੂਪੀ ਚ ਮਾਰਾਂਗੇ।
ਰੱਖਿਆ ਕਰੋ ਭਾਈ ਤੁਸੀਂ ਭਾਵੇਂ।
ਜੇ ਘਰੇ ਜਾ ਕੇ ਤੂੰ ਫੇਰ
ਸਾਡੇ ਬੰਦੇ ਦੇ ਸਿੰਗ ਆ ਕੇ ਇੱਥੇ ਰਹਿੰਦੇ ਨੇ ਯਾਰ।
ਨਾ ਤਾਂ ਕੁਛ ਦੀਂਦਾ ਆਲੇ ਦੁਆਲੇ, ਨਾ ਕੰਧ ਟੱਪ ਸਕਦਾ।
ਕੱਟੀ ਕੋਲੇ ਬੈਠਾ ਰਿਹਾ ਕਰੂ ਮੰਜਾ ਡਾਹ ਕੇ।
ਕੱਟੀ ਇਹਦੇ ਕੋਲੇ ਪੰਜ ਛੇ, ਪੰਜ ਛੇ ਕੱਟੇ ਨੇ।
ਤੜਕੇ ਨਹਿਰ ਚ ਲੈ ਜਾਇਆ ਕਰੂਗਾ, ਆਪੇ ਫਿਰਦਾ ਰਿਹਾ ਕਰੂ, ਨਿਗਾਹ ਸਾਨੂੰ।
ਐ ਬੰਨ ਲੈਣਗੇ।
ਨਹਿਰ ਚ ਕਾਹਨੂੰ ਚਾਚਾ? ਕੰਧ ਆਪਣਾ ਬਾਹਰ ਨਾ ਵਗਣ।